ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Bakhtaur Dhillon YouTube channel. ਮੈਂ ਪਰਮਿੰਦਰਜੀਤ ਸਿੰਘ, ਮੇਰੇ ਨਾਲ ਢਿੱਲੋਂ ਸਾਹਿਬ। ਆਪਾਂ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਹਾਂ ਤੁਹਾਡੇ ਖਬਰਾਂ ਚੋਂ ਖਬਰ। ਹੁਣ ਆਪਾਂ ਢਿੱਲੋਂ ਸਾਹਿਬ ਨਾਲ ਵਿਚਾਰ ਚਰਚਾ ਸ਼ੁਰੂ ਕਰਦੇ ਹਾਂ ਜੀ, ਤੇ ਤੁਸੀਂ ਇਹਨਾਂ ਤੋਂ ਸੁਣਨਾ ਹੈ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਆਪਾਂ ਰੋਜ਼ ਦੀ ਤਰ੍ਹਾਂ ਗੱਲਾਂ ਬਾਤਾਂ ਆਪਣੀਆਂ ਹੁੰਦੀਆਂ ਰਹਿੰਦੀਆਂ, ਕੋਈ ਕਿਸੇ ਵਿਸ਼ੇ ਤੇ ਗੱਲ ਹੁੰਦੀ ਹੈ, ਕਦੇ ਕਿਸੇ ਵਿਸ਼ੇ ਤੇ ਹੁੰਦੀ ਹੈ। ਅੱਜ ਆਪਾਂ ਪੰਥਕ ਹਲਕਿਆਂ ਤੇ ਗੱਲ ਕਰੀਏ ਜਾਂ ਪੰਥਕ ਧਿਰਾਂ ਤੇ ਗੱਲ ਕਰੀਏ, ਉਹਨਾਂ ਬਾਰੇ ਦੱਸਣਾ ਸਾਡੇ ਨਾਲ ਜੀ। ਪੰਥਕ ਸੰਕਟ ਕੀ ਹੈ, ਸੰਕਟ ਕੀ ਚੀਜ਼ ਹੈ? ਪੰਥਕ ਪੰਥ ਪੰਥਕ ਸੰਕਟ।
ਦੇਖੋ, ਪੰਥ ਦਾ ਸੰਕਟ ਬੜਾ ਡੂੰਘਾ ਹੈ। ਜਿਵੇਂ ਤੁਸੀਂ ਕਿਹਾ ਕਿ ਆਪਾਂ ਰੋਜ਼ ਗੱਲਾਂ ਬਾਤਾਂ ਕਰਦੇ ਹਾਂ, ਜ਼ਿਆਦਾਤਰ ਆਪਣਾ ਜਿਹੜਾ ਹੈਗਾ ਜ਼ਿਆਦਾ ਜਿਹੜੀ ਪੱਤਰਕਾਰਤਾ ਹੁੰਦੀ ਹੈ, ਪੱਤਰਕਾਰਤਾ ਦੇ ਵਿੱਚ ਸਵਾਲ ਕਿਹਨੂੰ ਪੁੱਛਣੇ ਹੁੰਦੇ? ਆਮ ਤੌਰ ਤੇ ਸਵਾਲ ਜਿਹੜੇ ਆ ਉਹ ਸੱਤਾ ਨੂੰ ਪੁੱਛਣੇ ਹੁੰਦੇ ਆ। ਜਿਹੜੀ ਪਾਰਟੀ ਦਾ ਰਾਜ ਭਾਗ ਹੋਵੇ ਉਹਨੂੰ ਸਵਾਲ ਕੀਤੇ ਜਾਂਦੇ ਆ। ਅਸੀਂ ਵੀ ਸਵਾਲ ਕਰਦੇ ਹਾਂ, ਉਹਨਾਂ ਦੀਆਂ ਜਿਹੜੀਆਂ ਚੰਗੀਆਂ ਗੱਲਾਂ ਉਹਨਾਂ ਨੂੰ ਆਪਾਂ ਐਪਰੀਸ਼ੀਏਟ ਕਰਦੇ ਹਾਂ, ਜਿਹੜੀਆਂ ਉਹਨਾਂ ਦੀਆਂ ਗੱਲਾਂ ਮਾੜੀਆਂ ਨਹੀਂ ਕਹਿ ਸਕਦੇ, ਜਿਹੜੀਆਂ ਗਲਤ ਹੈ ਜਾਂ ਜਿਹੜੀਆਂ ਗੱਲਾਂ ਪਬਲਿਕ ਦੇ ਇੰਟਰਸਟ ਵਿੱਚ ਨਹੀਂ, ਅਸੀਂ ਉਹਨਾਂ ਦੀ ਚੀਰ ਫਾੜ ਕਰਦੇ ਹਾਂ, ਉਹਦੇ ਕਾਰਨ ਕੀ ਹੈ, ਉਹਨਾਂ ਨੂੰ ਕ੍ਰਿਟੀਸਾਈਜ਼ ਵੀ ਕਰਦੇ ਹਾਂ, ਇੱਕ ਵੱਖਰੀ ਗੱਲ।
ਮਾੜੀਆਂ ਚੀਰ ਫੜ ਜੀ।
ਪਰ ਜੇ ਰੋਜ਼ ਇੱਕੋ ਹੀ ਗੀਤ ਗਾਈ ਜਾਈਏ ਤਾਂ ਉਹ ਸੁਣਨ ਵਾਲਿਆਂ ਨੂੰ ਵੀ ਚੰਗਾ ਨਹੀਂ ਲੱਗਦਾ।
ਚੰਗਾ ਨਹੀਂ।
ਇਸ ਕਰਕੇ ਅੱਜ ਆਪਾਂ ਜਿਹੜੀ ਹੈਗੀ ਹੈ ਪੰਥਕ ਗੱਲ ਜ਼ਿਆਦਾ ਕਰਾਂਗੇ, ਪਰ ਇਹਦੇ ਵਿੱਚ ਰੂਲਿੰਗ ਪਾਰਟੀ ਦੀ ਗੱਲ ਵੀ ਹੋਣੀ, ਕਾਂਗਰਸ ਪਾਰਟੀ ਦੀ ਗੱਲ ਵੀ ਹੋਣੀ ਹੈ।
ਹੋਰ ਉਹ ਵਿੱਚ ਲੈ ਲਾਂਗੇ ਜੀ ਆਪਾਂ ਸਾਰਿਆਂ ਨੂੰ।
ਹਾਂ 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 ਤੇ ਜਦੋਂ ਆਪਾਂ ਪੰਥਕ ਧਿਰਾਂ ਦੀ ਗੱਲ ਕਰਦੇ ਹਾਂ, ਬੜੇ ਲੰਬੇ ਸਮੇਂ ਬਾਅਦ ਇੱਕ ਇਲੈਕਸ਼ਨ ਆਈ ਸੀ, ਜਦੋਂ ਦੀ ਅਕਾਲੀ ਦਲ ਦੇ ਵਿੱਚ ਡਿਵੀਜ਼ਨ ਹੋਈ ਹੈ, ਫੁੱਟ ਪਈ ਹੈ, ਉਹ ਤੋਂ ਬਾਅਦ ਕੋਈ ਇਲੈਕਸ਼ਨ ਨਹੀਂ ਸੀ ਆਈ।
ਹਾਂਜੀ ਜੀ। ਜੀ। ਨਹੀਂ ਹੈ
ਇਲੈਕਸ਼ਨ ਦੇ ਜਿਹੜੇ ਰਿਜ਼ਲਟ ਆਏ ਹੈ ਉਹ ਬੜੇ ਪੋਜ਼ੀਟਿਵ ਹੈ, ਮੈਂ ਇਹਨੂੰ ਨੈਗੇਟਿਵ ਨਹੀਂ ਕਹੂੰਗਾ।
ਜੀ।
ਪੋਜ਼ੀਟਿਵ ਇੱਕ ਤਾਂ ਇਸ ਗੱਲ ਕਰਕੇ ਹੈ ਕਿ ਜਿਹੜਾ ਅਕਾਲੀ ਦਲ ਪੁਨਰ ਸੁਰਜੀਤੀ ਹੈ, ਉਹਨਾਂ ਨੇ ਕੋਈ ਵੀ ਕੈਂਡੀਡੇਟ ਆਪਣੇ ਚੋਣ ਨਿਸ਼ਾਨ ਤੇ ਖੜਾ ਨਹੀਂ ਕੀਤਾ।
ਜੀ। ਨਹੀਂ ਕੀਤਾ।
ਇਹਦੇ 'ਚ ਉਹਨਾਂ ਦਾ ਕਸੂਰ ਕੋਈ ਨਹੀਂ, ਕਿਉਂਕਿ ਉਹਨਾਂ ਨੂੰ ਚੋਣ ਨਿਸ਼ਾਨ ਮਿਲਿਆ ਹੀ ਨਹੀਂ ਸੀ।
ਠੀਕ ਹੈ ਜੀ। ਮਿਲਿਆ ਨਹੀਂ ਸੀ ਬਿਲਕੁਲ।
ਲੇਕਿਨ ਇੱਕ ਇਲਾਕਾ ਹੈ ਜਿੱਥੇ ਉਹਨਾਂ ਨੇ ਚੋਣ ਲੜੀ ਹੈ ਤੇ ਉਹ ਨਿੱਠ ਕੇ ਲੜੀ ਹੈ। ਉਹ ਇਲਾਕਾ ਹੈਗਾ ਲੁਧਿਆਣਾ ਦਿਹਾਤੀ ਦਾ। ਲੁਧਿਆਣਾ ਦਿਹਾਤੀ ਤੋਂ ਭਾਵ ਜਿਹੜੇ ਪੇਂਡੂ ਇਲਾਕੇ ਉਹਦੇ, ਔਰ ਉੱਥੇ ਜਿਹੜੇ ਹੈਗੇ ਆ ਇਹਨਾਂ ਦੇ ਅਕਾਲੀ ਦਲ ਪੁਨਰ ਸੁਰਜੀਤੀ ਦੇ ਕੱਲ੍ਹ ਤੋਂ ਪਹਿਲਾਂ ਤੱਕ ਦੇ ਲੀਡਰ, ਉਹਨਾਂ ਦਾ ਨਾਮ ਹੈ ਮਨਪ੍ਰੀਤ ਸਿੰਘ ਏਆਲੀ।
ਠੀਕ ਹੈ ਜੀ। ਇਹ ਜੀ, ਠੀਕ ਹੈ ਜੀ।
ਹੁਣ ਤੁਸੀਂ ਮੈਨੂੰ ਇਹ ਪੁੱਛੋਗੇ ਕੱਲ੍ਹ ਤੋਂ ਪਹਿਲਾਂ ਤੱਕ ਦੇ ਲੀਡਰ ਕਿਉਂ?
ਕਿਉਂ ਜੀ?
ਕਿਉਂਕਿ ਪਹਿਲਾਂ ਜਦੋਂ ਇਹ ਬਣਿਆ ਸੀ ਅਕਾਲੀ ਦਲ ਪੁਨਰ ਸੁਰਜੀਤੀ, ਉਹਦੇ ਪ੍ਰਧਾਨ ਬਣਾਇਆ ਸੀ ਇਹਨਾਂ ਨੇ ਸਰਬਸੰਮਤੀ ਦੇ ਨਾਲ ਸਾਰਿਆਂ ਨੇ ਗਿਆਨੀ ਹਰਪ੍ਰੀਤ ਸਿੰਘ।
ਜੀ। ਹਰਪ੍ਰੀਤ ਸਿੰਘ, ਠੀਕ ਹੈ ਜੀ।
ਜਿਹੜੀ ਟੀਮ ਬਣਾਈ ਸੀ ਉਸ ਟੀਮ ਦੇ ਵਿੱਚ ਮਨਪ੍ਰੀਤ ਸਿੰਘ ਐਲੀ ਨੂੰ ਮੀਤ ਪ੍ਰਧਾਨ ਬਣਾਇਆ ਸੀ।
ਠੀਕ ਹੈ ਜੀ।
ਮਨਪ੍ਰੀਤ ਸਿੰਘ ਬਾਦਲ ਨੇ ਕਦੇ ਨਹੀਂ ਕਿਹਾ ਕਿ ਮੈਂ ਇਸ ਪਾਰਟੀ ਨਾਲ ਨਹੀਂ, ਸੌਰੀ ਮਨਪ੍ਰੀਤ ਸਿੰਘ ਇਆਲੀ ਨੇ ਕਦੇ ਨਹੀਂ ਕਿਹਾ ਮੈਂ ਇਸ ਪਾਰਟੀ ਨਾਲ ਨਹੀਂ, ਲੇਕਿਨ ਉਹ ਮੀਟਿੰਗ ਕਿਸੇ ਦੇ ਵਿੱਚ ਨਹੀਂ ਗਈ ਸੀ।
ਨਹੀਂ।
ਹੁਣ ਆ ਗਈਆਂ ਚੋਣਾਂ। ਚੋਣਾਂ ਦੇ ਦੌਰਾਨ ਚੋਣਾਂ ਲੜਨ ਦੀ ਬਜਾਏ ਜਿਹੜੇ ਅਕਾਲੀ ਦਲ ਪੁਨਰ ਸੁਰਜੀਤੀ ਦੇ ਪ੍ਰਧਾਨ ਹੈ ਗਿਆਨੀ ਹਰਪ੍ਰੀਤ ਸਿੰਘ, ਉਹ ਦੇਸ਼ ਤੋਂ ਬਾਹਰ ਚਲੇ ਗਏ ਸੀ, ਅਮਰੀਕਾ ਚਲੇ ਗਏ ਸੀ ਤੇ ਪਰਸੋਂ ਸ਼ਾਮ ਨੂੰ ਉਹ ਆਏ।
ਬਾਤ ਹਾਂ
ਲੇਕਿਨ ਦੂਜੇ ਲੀਡਰਾਂ ਦੇ ਵਿੱਚੋਂ ਕਿਸੇ ਨੇ ਆਪੋ ਆਪਣੀ ਥਾਂ ਦੇ ਉੱਤੇ ਚੋਣਾਂ ਲੜੀਆਂ ਹੋਣਗੀਆਂ, ਲੇਕਿਨ ਪਾਰਟੀ ਦੇ ਤੌਰ ਤੇ ਚੋਣਾਂ ਨਹੀਂ ਲੜੀਆਂ ਗਈਆਂ, ਇੰਡੀਪੈਂਡੈਂਟ ਮੈਂਬਰਾਂ ਨੇ ਚੋਣਾਂ ਲੜੀਆਂ ਸੀ। ਮਨਪ੍ਰੀਤ ਸਿਆਲੀ ਨੇ ਆਪਣੇ ਇਲਾਕੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਵੀ ਲੜੀ ਔਰ ਵਿਧਾ ਆਪਣੀਆਂ ਬਲਾਕ ਸਮਤੀਆਂ ਵੀ ਲੜੀਆਂ।
ਬਲਾਕ ਸੰਮਤੀ ਵਿੱਚ, ਠੀਕ ਹੈ।
ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਉਹਨਾਂ ਨੇ ਚੰਗੀ ਕਾਰਗੁਜ਼ਾਰੀ ਦਿਖਾਈ ਹੈ, ਚੰਗੀ ਨਹੀਂ ਮੈਂ ਕਹੂੰਗਾ ਸ਼ਲਾਘਾਯੋਗ ਕਾਰ ਕਾਰਗੁਜ਼ਾਰੀ ਦਿਖਾਈ ਹੈ। ਤਿੰਨ ਸੀਟਾਂ ਉਹਨਾਂ ਨੇ ਜਿੱਤੀਆਂ ਜ਼ਿਲ੍ਹਾ ਪ੍ਰੀਸ਼ਦ ਲੁਧਿਆਣਾ ਦੀਆਂ। ਲੇਕਿਨ ਬਲਾਕ ਸੰਮਤੀ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਹੈਗੀ ਤਾਕਤ ਦਿਖਾਤੀ, ਉਹਨਾਂ ਨੇ ਬਹੁਤ ਵਧੀਆ ਉੱਥੇ ਪਰਫਾਰਮੈਂਸ ਦਿਖਾਈ ਹੈ।
ਠੀਕ ਹੈ।
ਤੇ ਕੱਲ੍ਹ ਤੋਂ ਪਹਿਲਾਂ ਤੱਕ ਲੀਡਰ ਹੋਏ ਇਸ ਕਰਕੇ ਸੀ ਕਿ ਕੱਲ੍ਹ ਉਹਨਾਂ ਨੇ ਇੱਕ ਐਲਾਨ ਕੀਤਾ ਹੈ।
ਹਾਂ,
ਉਹਨਾਂ ਨੇ ਐਲਾਨ ਕੀਤਾ ਹੈ ਕਿ ਮੈਂ ਅਕਾਲੀ ਸੀ, ਅਕਾਲੀ ਹਾਂ, ਮੈਨੂੰ ਅਕਾਲੀ ਦਲ ਚੋਂ ਕਿਸੇ ਨੇ ਕੱਢਿਆ ਹੀ ਨਹੀਂ ਤੇ ਨਾ ਮੈਂ ਅਕਾਲੀ ਦਲ ਛੱਡਿਆ।
ਅੱਛਾ, ਠੀਕ
ਉਹ ਕਹਿੰਦੇ ਵੀ ਮੈਂ ਅੱਜ ਵੀ ਅਕਾਲੀ ਹਾਂ, ਅੱਜ ਵੀ ਮੈਂ ਵਿਧਾਨ ਸਭਾ ਦੇ ਵਿੱਚ ਅਕਾਲੀ ਦਲ ਦਾ ਐਮ ਐਲ ਏ ਹਾਂ ਔਰ ਵਿਧਾਨ ਸਭਾ ਦੇ ਵਿੱਚ ਮੈਂ ਅਕਾਲੀ ਗਰੁੱਪ ਦਾ ਲੀਡਰ ਵੀ ਹਾਂ।
ਜੀ,
ਔਰ ਇਹ ਜਿਹੜੀ ਡਿਜੀਟਲ ਨਿਊਜ਼ ਚੱਲ ਰਹੀ ਹੈ ਭਾਸਕਰ ਦੀ, ਉਹਦੇ ਵਿੱਚ ਆਇਆ ਜੋ ਕੁਛ ਮੈਂ ਬੋਲ ਰਿਹਾ।
ਠੀਕ ਹੈ।
ਉਹ ਕਹਿੰਦੇ ਵੀ ਵਿਧਾਨ ਸਭਾ ਦੇ ਵਿੱਚ ਜਿਹੜਾ ਕੰਮ ਧੰਦਾ ਕੀਤਾ ਜਾਂਦਾ ਹੈ ਉੱਥੇ ਬਤੌਰ ਅਕਾਲੀ ਗਰੁੱਪ ਦੇ ਲੀਡਰ ਵਜੋਂ ਮੈਨੂੰ ਮਾਨਤਾ ਹੈ ਔਰ ਮੈਂ ਉਹਦੇ ਮੁਤਾਬਕ ਹੀ ਜਿਹੜਾ ਆਪਣਾ ਕੰਮ ਧੰਦਾ ਤੈਅ ਕਰਦਾ ਤੇ ਅਸੀਂ ਉਹ ਆਪਦਾ ਕੰਮ ਧੰਦਾ ਕਰਦੇ ਹਾਂ। ਭਾਵ ਉਹਨਾਂ ਨੇ ਮੰਨ ਲਿਆ ਕਿ ਮੈਂ ਜਿਹੜਾ ਅਕਾਲੀ ਦਲ ਪੁਨਰ ਸੁਰਜੀਤੀ ਹੈ ਉਹਦਾ ਹਿੱਸਾ ਨਹੀਂ।
ਨਹੀਂ ਹੈ।
ਜਦੋਂ ਪੱਤਰਕਾਰ ਨੇ ਵਾਰ-ਵਾਰ ਉਹਨਾਂ ਨੂੰ ਸਵਾਲ ਕੀਤਾ, ਕੱਲ੍ਹ ਵੈਸੇ ਟੀਵੀ ਚੈਨਲ ਜਿਹੜਾ ਹੈਗਾ ਨਿਊਜ਼ ਏਟੀਨ, ਉੱਥੇ ਵੀ ਉਹਨਾਂ ਨੇ ਗੱਲ ਕੀਤੀ ਹੈ। ਪੱਤਰਕਾਰ ਉਹਨਾਂ ਨੂੰ ਵਾਰ-ਵਾਰ ਸਵਾਲ ਕਰਦਾ ਸੀ ਕਿ ਸ਼੍ਰੀਮਾਨ ਜੀ ਤੁਸੀਂ ਅਕਾਲੀ ਦਲ ਪੁਨਰ ਸੁਰਜੀਤੀ ਦੇ ਲੀਡਰ ਹੋ।
ਲੀਡਰ ਉਮੀਦਵਾਰ
ਉਹ ਕਹਿੰਦਾ ਸੀ ਨਹੀਂ, ਮੈਂ ਅਕਾਲੀ ਦਲ ਪੁਨਰ ਸੁਰਜੀਤੀ ਨਾਲ ਮੇਰਾ ਕੋਈ ਲਾਗਾ ਦੇਗਾ ਨਹੀਂ, ਮੈਂ ਉਸ ਪੰਜ ਮੈਂਬਰੀ ਪੰਥਕ ਕਮੇਟੀ ਦਾ ਮੈਂਬਰ ਹਾਂ ਜਿਹੜੀ ਪੰਜ ਮੈਂਬਰੀ ਪੰਥਕ ਕਮੇਟੀ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਾਲ ਗਠਿਤ ਹੋਈ ਸੀ।
ਹੋਈ ਸੀ।
ਸਾਡਾ ਕੰਮ ਸੀ ਅਕਾਲੀ ਦਲ ਵਾਸਤੇ ਭਰਤੀ ਕਰਨਾ, ਅਸੀਂ ਭਰਤੀ ਕਰਤੀ, ਅਸੀਂ ਭਰਤੀ ਕਰਵਾਤੀ। ਸਾਡਾ ਅਗਲਾ ਏਜੰਡਾ ਇਹ ਹੈ ਪੰਥਕ ਏਕਤਾ, ਤੇ ਪੰਥਕ ਏਕਤਾ ਵਾਸਤੇ ਅਸੀਂ ਕੰਮ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਆਹ ਜਿਹੜਾ ਅਸੀਂ ਚੋਣ ਲੜੀ ਹੈ, ਇਹ ਚੋਣ ਅਸੀਂ ਉਸੇ ਪੰਥਕ ਮੁੱਦੇ ਦੇ ਉੱਤੇ ਲੜੀ ਹੈ ਤੇ ਲੋਕਾਂ ਨੇ ਜਿਹੜੀ ਸਾਡੀ ਚੋਣ ਸਾਨੂੰ ਜਿਤਾ ਕੇ ਫਤਵਾ ਦਿੱਤਾ ਹੈ ਕਿ ਭਾਈ ਤੁਸੀਂ ਪੰਥਕ ਏਕਤਾ ਵਾਸਤੇ ਅੱਗੇ ਵਧੋ। ਸੋ ਕਹਿੰਦਾ ਵੀ ਅਸੀਂ ਇੱਕ ਮਹੀਨਾ ਜਿਹੜੀਆਂ ਵੱਖ-ਵੱਖ ਪੰਥਕ ਧਿਰਾਂ ਨੂੰ ਦੇ ਰਹੇ ਹਾਂ ਕਿ ਤੁਸੀਂ ਜਿਹੜੀ ਹੈਗੀ ਹੈ ਕੁਰਬਾਨੀ ਕਰੋ, ਕੁਰਬਾਨੀ ਤੋਂ ਪਿੱਛੇ ਨਾ ਹਟੋ, ਪੰਥਕ ਏਕਤਾ ਲਈ ਕੁਰਬਾਨੀ ਤੁਹਾਨੂੰ ਕਰਨੀ ਚਾਹੀਦੀ ਹੈ। ਫਿਰ ਉਹਨਾਂ ਨੂੰ ਸਵਾਲ ਪੁੱਛਿਆ ਵੀ ਕੁਰਬਾਨੀ ਤੋਂ ਭਾਵ ਇਹ ਹੈ ਤੁਹਾਡਾ ਸੁਖਬੀਰ ਸਿੰਘ ਬਾਦਲ ਵਰਗੇ ਸਾਰੇ? ਕਹਿੰਦੇ ਬਿਲਕੁਲ ਉਹੀ ਵੀ ਸੁਖਬੀਰ ਸਿੰਘ ਬਾਦਲ ਵੀ, ਮਤਲਬ ਉਹ ਕਹਿੰਦੇ ਹਾਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਆ ਹੈਗਾ ਹੀ ਹੈ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਵੇ, ਕਹਿੰਦੇ ਇਹ ਤਾਂ ਪਹਿਲਾਂ ਵੀ ਅਸੀਂ ਡਿਮਾਂਡ ਕਰਦੇ ਹਾਂ। ਫਿਰ ਇਹ ਕਿਹਾ ਗਿਆ ਕਿ ਜੇ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਨਾ ਦਿੱਤਾ ਫੇਰ ਕੋਈ ਪੰਥਕ ਏਕਤਾ? ਕਹਿੰਦੇ ਬੜੇ ਤਰੀਕੇ ਹੁੰਦੇ ਆ ਪੰਥਕ ਏਕਤਾ ਵਾਲੇ। ਪਰ ਉਹਨਾਂ ਨੇ ਇਹ ਗੱਲ ਕਰਤੀ ਕਿ ਉਹ ਅਕਾਲੀ ਦਲ ਦੇ ਵਿੱਚ ਹੈ, ਉਹ ਜਿਹੜਾ ਅਕਾਲੀ ਦਲ ਪੁਨਰ ਸੁਰਜੀਤੀ ਵਿੱਚ ਨਹੀਂ।
ਨਹੀਂ,
ਇਹ ਵੀ ਕਹਿਤਾ ਕਿ ਅਸਤੀਫਾ ਦੇਣਾ ਚਾਹੀਦਾ, ਜੇ ਅਸਤੀਫਾ ਨਾ ਦੇਊਗਾ ਤਾਂ ਪੰਥਕ ਏਕਤਾ ਦੇ ਹੋਰ ਵੀ ਕਈ ਤੌਰ ਤਰੀਕੇ ਹੈਗੇ, ਉਹ ਹੋਰ ਤੌਰ ਤਰੀਕੇ ਕੀ ਹੋਣਗੇ ਉਹ ਤਾਂ ਆਪਾਂ ਆਉਣ ਵਾਲੇ ਸਮੇਂ 'ਚ ਦੇਖਾਂਗੇ।
ਬਿਲਕੁਲ ਜੀ।
ਪਰ ਇਹਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਕੁਝ ਪੱਤਰਕਾਰਾਂ ਨੇ ਸੰਪਰਕ ਕੀਤਾ, ਇਹ ਗਿਆਨੀ ਜੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੇ ਗਿਆਨੀ ਜੀ ਨੇ ਬੜਾ ਰੁੱਖਾ ਜਵਾਬ ਦਿੱਤਾ। ਉਹ ਕਹਿੰਦੇ ਇਹਦੀ ਮਰਜ਼ੀ ਹੈ ਇਹ ਅਲੀ ਦੀ, ਜੇ ਇਹਨੇ ਸੁਖਬੀਰ ਬਾਦਲ ਨਾਲ ਜਾਣਾ ਤਾਂ ਚਲਾ ਜਾਵੇ।
ਚਲੋ
ਮਤਲਬ ਮਨ ਬਣਾਈ ਬੈਠੇ ਕਿ ਇਹਨੇ ਸਾਡੇ ਨਾਲ ਨਹੀਂ ਰਹਿਣਾ, ਸਾਡੇ ਨਾਲ ਨਹੀਂ ਚੱਲ ਸਕਣਾ, ਇਹਨੇ ਸੁਖਬੀਰ ਬਾਦਲ ਦੇ ਨਾਲ ਜਾਣਾ।
ਨਹੀਂ,
ਸੁਖਬੀਰ ਬਾਦਲ ਦੀ ਪਰਫਾਰਮੈਂਸ ਵੀ ਜੇ ਆਪਾਂ ਦੇਖੀਏ ਤਾਂ ਚੰਗੀ ਹੈ।
ਚੰਗੀ ਹੈ।
ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਸੁਖਬੀਰ ਬਾਦਲ ਦੀ ਪਰਫਾਰਮੈਂਸ ਚੰਗੀ ਨਹੀਂ। ਕੱਲ ਮੁੱਖ ਮੰਤਰੀ ਸਾਹਿਬ ਨੇ ਅਰਵਿੰਦ ਕੇਜਰੀਵਾਲ ਕੇਜਰੀਵਾਲ ਨਾਲ ਮਿਲ ਕੇ ਪੱਤਰਕਾਰਾਂ ਨੂੰ ਸੰਬੋਧਨ ਕੀਤਾ ਸੀ।
ਸੰਬੋਧਨ, ਪ੍ਰੈਸ ਕਾਨਫਰੰਸ।
ਪੱਤਰਕਾਰ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਵੀ ਕਹੀ ਜਾਂਦੇ ਯਾਰ ਵੀ ਬੜੀ ਪ੍ਰਾਪਤੀ ਹੋ ਗਈ, ਬੜੀ ਪ੍ਰਾਪਤੀ, ਕੀ ਪ੍ਰਾਪਤੀ ਹੋ ਗਈ? ਤੀਜੇ ਨੰਬਰ ਤੇ ਆਏ ਆ ਅਕਾਲੀ ਦਲ ਵਾਲੇ। ਉਹਨਾਂ ਨੇ ਜਦੋਂ ਗੱਲ ਤੀਜੇ ਨੰਬਰ ਤੇ ਕਹੀ ਨਾ, ਤੇ ਹੁਣ ਆਪਾਂ ਮੁੱਖ ਮੰਤਰੀ ਸਾਹਿਬ ਦੀ ਕੱਲੀ ਕੱਲੀ ਗੱਲ ਦੇਖ ਲਈ। ਇਹ ਜੇ ਮੇਰੇ ਖਿਆਲ ਇੱਥੇ ਛੱਡ ਦਈਏ ਇਹਨੂੰ, ਆਪਾਂ ਬਾਅਦ ਚ ਲੈਂਦੇ ਆ। ਪਰ ਸਵਾਲ ਇਹ ਹੈ ਕਿ ਪੰਥਕ ਸੰਕਟ ਡੂੰਘਾ ਹੋ ਗਿਆ।
ਡੂੰਘਾ
ਉਹ ਪੰਥਕ ਸੰਕਟ ਕਿਹੜਾ ਡੂੰਘਾ ਹੋਇਆ? ਉਹ ਗਿਆਨੀ ਹਰਪ੍ਰੀਤ ਸਿੰਘ ਵਾਲਾ ਜਿਹੜਾ ਪੰਥ ਹੈ ਉਹਦੇ ਵਿੱਚ ਡੂੰਘਾ ਹੋਇਆ। ਵੈਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਕੱਲ੍ਹ ਨੂੰ ਮੀਟਿੰਗ ਬੁਲਾ ਲਈ ਹੈ। ਉਸ ਮੀਟਿੰਗ ਦੇ ਵਿੱਚ ਵੀ ਉਹਨਾਂ ਨੇ ਚਿੰਤਨ ਮੰਥਨ ਕਰਨਾ ਹੈ, ਉਹਦੇ ਵਿੱਚ ਉਹ ਵਿਚਾਰ ਵਿਮਰਸ਼ ਕਰਨਗੇ, ਵਿਚਾਰ ਵਟਾਂਦਰਾ ਕਰਨਗੇ ਕੀ ਕਰਨਾ ਹੈ। ਪਰ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ ਕਿ ਜੋ ਕੁਝ ਮਨਪ੍ਰੀਤ ਸਿੰਘ ਇਆਲੀ ਨੇ ਕਿਹਾ ਉਹ ਇਕੱਲੇ ਮਨਪ੍ਰੀਤ ਸਿੰਘ ਇਆਲੀ ਨਹੀਂ, ਕਈ ਹੋਰਾਂ ਦੀ ਵੀ ਰਾਏ ਹੈ।
ਹੋਰਾਂ ਦੀ ਵੀ ਰਾਏ ਹੈ।
ਜਦੋਂ ਮਨਪ੍ਰੀਤ ਸਿੰਘ ਇਆਲੀ ਨੂੰ ਇਹ ਪੁੱਛਿਆ ਗਿਆ ਸੀ ਕਿ ਤੁਸੀਂ ਅਕਾਲੀ ਦਲ ਜਿਹੜੀ ਹੈਗੀ ਬਾਦਲ ਦੀ ਗੱਲ ਕਰਦੇ ਹੋ, ਕਹਿੰਦੇ ਨਹੀਂ ਕਈ ਅਕਾਲੀ ਦਲ ਹੈਗੇ। ਫਿਰ ਇਹ ਗੱਲ ਕੀਤੀ ਗਈ ਕਿ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰਦੇ ਹੋ, ਸਿਮਰਨਜੀਤ ਸਿੰਘ ਮਾਨ ਹੋਰੀ ਵੀ ਉਹ ਪੰਥਕ ਏਕਤਾ ਚੋਣੇ। ਜਦੋਂ ਇਹ ਗੱਲ ਕਹੀ ਤੇ ਨਾਲ ਦੀ ਨਾਲ ਹੀ ਮਨਪ੍ਰੀਤ ਸਿੰਘ ਇਆਲੀ ਦੇ ਮੂੰਹ ਦੇ ਵਿੱਚ ਇੱਕਦਮ ਤੇਜ਼ੀ ਨਾਲ ਨਿਕਲਦਾ, ਕਹਿੰਦੇ ਅਕਾਲੀ ਦਲ ਵਾਰਸ ਪੰਜਾਬ ਦੇ ਵੀ ਹੈਗਾ। ਹੁਣ ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਹੈਗਾ, ਤੁਸੀਂ ਦੇਖੋ ਕਿ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਇਹ ਕਮੇਟੀ ਬਣੀ ਹੈ, ਇਸ ਕਮੇਟੀ ਨੇ ਭਰਤੀ ਕਰ ਲਈ, ਸਾਰਾ ਕੁਝ ਕਰ ਲਿਆ, ਅਜੇ ਅਕਾਲੀ ਦਲ ਬਣਿਆ ਨਹੀਂ ਸੀ ਪੁਨਰ ਸੁਰਜੀਤੀ। ਉਸ ਵੇਲੇ ਕੁਝ ਲੀਡਰਾਂ ਨੇ ਪਿੰਡ ਜਿਹੜੇ ਜਾ ਕੇ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਪਿੰਡ ਹੈ ਜਿਹੜੇ ਜਾ ਕੇ ਉਸ ਪਿੰਡ ਦੇ ਵਿੱਚ ਅਮਰਤ ਸਿੰਘ ਪਾਲ ਦੇ ਪਿਤਾ ਜੀ ਨਾਲ, ਬਾਪੂ ਤਰਸੇਮ ਸਿੰਘ ਨਾਲ ਤੇ ਉਹਨਾਂ ਦੀ ਟੀਮ ਦੇ ਮੈਂਬਰਾਂ ਨਾਲ ਵੀ ਗੱਲਬਾਤ ਕੀਤੀ ਸੀ। ਬਾਅਦ ਵਿੱਚ ਜਦੋਂ ਉਹ ਉਹਨਾਂ ਨੇ ਅਕਾਲੀ ਦਲ ਆਪਣਾ ਜਿਹੜਾ ਸੀਗਾ ਬਣਾ ਲਿਆ ਸੀ ਵਾਰਸ ਪੰਜਾਬ ਦੇ, ਉਹ ਤਾਂ ਬਣਾਇਆ ਹੀ ਸੀ, ਤੇ ਉਹਨਾਂ ਨੇ ਜਦੋਂ ਫਿਰ ਚੋਣ ਲੜੀ ਤੇ ਆਪਣਾ ਕੈਂਡੀਡੇਟ ਤਰਨ ਤਾਰਨ ਹਲਕੇ ਤੋਂ ਬਣਾਇਆ ਮਨਦੀਪ ਸਿੰਘ ਹੋਰਾਂ ਨੂੰ, ਤਾਂ ਮਨਦੀਪ ਸਿੰਘ ਹੋਰਾਂ ਦੇ ਲਈ ਕੰਪੇਨ ਕੀਤੀ ਹੈ ਜੇ ਮਤਲਬ ਪੰਜ ਮੈਂਬਰੀ ਪੰਥਕ ਕਮੇਟੀ ਦੇ ਵਿੱਚੋਂ, ਤਾਂ ਉਹ ਕਿਹਨਾਂ ਨੇ ਕੀਤੀ ਹੈ? ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ ਤੇ ਮੇਰੇ ਖਿਆਲ ਮੁਤਾਬਕ ਰਖੜਾ ਸਾਹਿਬ ਵੀ ਸੀਗੇ, ਇਹਨਾਂ ਨੇ ਉਹ ਕੀਤੀ ਹੈ। ਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਮਤਲਬ ਭਲਵਾਨੀ ਗੇੜਾ ਦਾ ਮਾੜਾ ਮੋਟਾ ਦਿੱਤਾ ਹੋਊਗਾ, ਇਹ ਤੋਂ ਵੱਧ ਨਹੀਂ ਕੀਤੀ। ਤਾਂ ਉਹਨਾਂ ਦਾ ਇਹ ਕਹਿਣਾ ਕਿ ਅਕਾਲੀ ਦਲ ਜਿਹੜਾ ਹੈਗਾ ਵਾਰਸ ਪੰਜਾਬ ਦੇ ਵੀ ਹੈਗਾ, ਇਹ ਵੀ ਗੱਲ ਆਪਾਂ ਨੂੰ ਦੇਖਣੀ ਪੈਣੀ ਹੈ ਵੀ ਉਹ ਵੀ ਹੈ। ਉਹਨਾਂ ਨੇ ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਮੁਨਕਰ ਨਹੀਂ ਹੋਏ ਵੀ ਉਹ ਵੀ ਹੈਗਾ, ਤੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ। ਇੱਕ ਡਿਵੈਲਪਮੈਂਟ ਹੋਰ ਬੜੀ ਹੈ, ਤੁਹਾਡੀ ਯਾਦ ਹੋਣਾ ਇੱਥੇ ਪ੍ਰੈਸ ਕਾਨਫਰੰਸ ਹੋਈ ਸੀ, ਮੈਂ ਉਸ ਪ੍ਰੈਸ ਕਾਨਫਰੰਸ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪੁੱਛਿਆ ਸੀ ਕਿ ਤੁਸੀਂ ਦੱਸੋ ਜੀ ਕੀ ਸੁਖਬੀਰ ਸਿੰਘ ਬਾਦਲ ਨਾਲ ਜਾਂ ਅਕਾਲੀ ਦਲ ਦੇ ਨਾਲ ਕੋਈ ਚੋਣ ਗੱਠਜੋੜ ਹੋ ਸਕਦਾ? ਤਾਂ ਉਹਨਾਂ ਨੇ ਕਿਹਾ ਸੀ ਕਿਉਂ ਨਹੀਂ ਹੋ ਸਕਦਾ। ਉਹ ਕਹਿੰਦੇ ਵੀ ਉਹਨੇ ਮਾਨ ਸਾਹਿਬ ਨੇ ਕਿਹਾ ਵੀ ਉਹਨੇ ਦਾੜਾ ਵੀ ਪ੍ਰਕਾਸ਼ ਕਰ ਲਿਆ, ਖੋਲ ਲਿਆ, ਦਾੜਾ ਮੋਟਾ ਤਾਜ਼ਾ ਵੀ ਹੈਗਾ, ਠੀਕ ਹੈ, ਪੰਥਕ ਵੀ ਲੱਗਦਾ ਹੈ।
ਹਾਂ ਬਿਲਕੁਲ
ਇਹ ਉਹਨਾਂ ਨੇ ਗੱਲ ਕਹਿ ਕੇ ਤੇ ਆਪਾਂ ਖਬਰਾਂ ਵੀ ਲਾਈਆਂ ਸੀ ਕਿ ਉਸ ਪਾਸੇ ਨੂੰ ਤੁਰ ਪਏ, ਪਰ ਉਹ ਤੋਂ ਬਾਅਦ ਗੱਲ ਕੋਈ ਵਧੀ ਨਹੀਂ।
ਵਧੀਆ।
ਹੁਣ ਸਰਦਾਰ ਮਨਪ੍ਰੀਤ ਸਿੰਘ, ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਦੀ ਸ਼ਾਦੀ ਹੋਈ ਹੈ ਕੁਝ ਦਿਨ ਪਹਿਲਾਂ।
ਹਾਂਜੀ,
ਉਸ ਦੋਹਤੇ ਦੀ ਸ਼ਾਦੀ ਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਗਈਆਂ, ਉਹਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਸੀ, ਉਹਨਾਂ ਦੇ ਪਰਿਵਾਰਕ ਮੈਂਬਰ ਬੀਬੀ ਹਰਸਿਮਰਤ ਕੌਰ ਬਾਦਲ ਵੀ ਸੀ, ਸ਼ਾਇਦ ਉਹਨਾਂ ਦੇ ਬੱਚੇ ਵੀ ਸੀ।
ਬੱਚੇ ਵੀ
ਉਹ ਜਿਹੜੇ ਗਏ ਵੇ ਹੈ ਉਧਰੋਂ ਉਹਨਾਂ ਦਾ ਕਹਿਣਾ, ਇਹਦਾ ਮਤਲਬ ਹੈ ਕਿ ਪੰਥਕ ਸੰਕਟ ਹੈ ਜਿਹੜਾ ਉਹ ਥੋੜਾ ਜਿਹਾ ਹੱਲ ਹੋਣ ਵਾਲੇ ਪਾਸੇ ਨੂੰ ਵਧ ਰਿਹਾ। ਜੇ ਮਨਪ੍ਰੀਤ ਸਿੰਘ ਇਆਲੀ ਦੀ ਗੱਲ ਕਰੀਏ ਤਾਂ ਮਨਪ੍ਰੀਤ ਸਿੰਘ ਇਆਲੀ ਵੀ ਇਸ ਗੱਲ ਦੇ ਹੱਕ ਵਿੱਚ ਹੈ ਕਿ ਪੰਥਕ ਏਕਤਾ ਹੋ ਜੇ। ਸਾਡੀ ਸਮਝ ਇਹ ਆਪਾਂ ਬੜੇ ਲੰਬੇ ਸਮੇਂ ਤੋਂ ਕਹਿੰਦੇ ਕਿ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ, ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਖਾਤਰ ਗੱਲ ਉਸ ਪਾਸੇ ਨੂੰ ਚੱਲਦੀ ਹੈ।
ਲੋੜ ਹੈ
ਪਰ ਦੇਖਣ ਵਾਲੀ ਗੱਲ ਇਹ ਕਿ ਕੱਲ ਜਿਹੜੀ ਵੀਹ ਤਾਰੀਖ ਨੂੰ ਮੀਟਿੰਗ ਹੋ ਰਹੀ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ, ਉਸ ਮੀਟਿੰਗ ਦੇ ਵਿੱਚ ਉਹ ਕੀ ਫੈਸਲੇ ਲੈਂਦੇ ਆ। ਨੰਬਰ ਇੱਕ, ਉਹ ਜਿਹੜੀ ਮੈਂ ਤੁਹਾਨੂੰ ਦੱਸੀ ਸੀ ਨਾ ਬਈ ਆਪਾਂ ਗੱਲ ਇੱਥੇ ਹੀ ਛੱਡ ਦਈਏ, ਉਹ ਗੱਲ ਹੈ ਦੋ ਹਜ਼ਾਰ ਬਾਈ ਦੀ।
ਭਾਈ
ਦੋ ਹਜ਼ਾਰ ਬਾਈ ਦੀਆਂ ਚੋਣਾਂ ਹੁੰਦੀਆਂ ਸੀ, ਚੋਣਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਭਾਸ਼ਣ ਕੀਤਾ ਸੀ।
ਜੀ ਜੀ।
ਉਹ ਜਿਹੜਾ ਉਹਨਾਂ ਨੇ ਭਾਸ਼ਣ ਕੀਤਾ ਸੀ, ਉਸ ਭਾਸ਼ਣ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਬਾਦਲ ਪਰਿਵਾਰ ਤੇ ਅਕਾਲੀ ਦਲ ਉਹ ਬੀਤੇ ਦੀ ਗੱਲ ਹੋ ਚੁੱਕੀ ਹੈ। ਜਿਵੇਂ ਪੰਜਾਬ ਦੇ ਵਿੱਚੋਂ ਡੋਨਾਸੋ ਡੋਨਾਸੋਰ ਡਾਇਨਾਸੌਰ ਖਤਮ ਹੋ ਗਏ, ਉਸੇ ਤਰੀਕੇ ਕਹਿੰਦਾ ਵੀ ਬਸ ਇਹ ਵੀ ਬੀਤੇ ਦੀ ਗੱਲ ਹੋਈ, ਖਤਮ ਹੋ ਚੁੱਕੀ ਹੈ।
ਗੈਨ ਗਾਣਾ ਇਹ ਵੀ ਖਤਮ
ਦੋ ਹਜ਼ਾਰ ਬਾਈ ਦੀਆਂ ਜਿਹੜੀਆਂ ਚੋਣਾਂ ਹੋਈਆਂ ਉਹਦੇ ਚ ਅਕਾਲੀ ਦਲ ਦੇ ਤਿੰਨ ਮੈਂਬਰ ਆਏ ਸੀ।
ਜੀ।
ਔਰ ਇਹ ਗੱਲ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਕੰਚਨ ਵਾਸੂਦੇਵਾ ਜਿਹੜੀ ਬੜੀ ਸੀਨੀਅਰ ਜਰਨਲਿਸਟ ਹੈ, ਉਹਨੇ ਸਾਰੀ ਇੱਕ ਰਿਪੋਰਟ ਕੀਤੀ ਹੈ। ਉਹਨੇ ਕਿਹਾ ਵੀ ਇੱਕ ਮਾਝਾ ਤੇ ਇੱਕ ਮਾਲਵਾ ਤੇ ਇੱਕ ਦੁਆਬਾ, ਤਿੰਨਾਂ ਹਲਕਿਆਂ ਦੇ ਵਿੱਚ ਉਹ ਆਏ ਸੀ। ਚਲੋ ਤਿੰਨ ਬੰਦੇ ਆ ਗਏ, ਉਹਨਾਂ ਨੇ ਕਿਹਾ ਜੀ ਇਹ ਵੀ ਬੀਤੇ ਸਮੇਂ ਦੀ ਗੱਲ ਹੋ ਗਈ। ਫਿਰ ਉਹਨਾਂ ਨੇ ਦੋ ਹਜ਼ਾਰ ਚੌਵੀ ਵੇਲੇ ਵੀ ਇੱਕ ਮਤਲਬ ਜਿਹੜਾ ਭਾਸ਼ਣ ਕੀਤਾ ਸੀ।
ਜਿਹੜੀ ਦੋ ਹਜ਼ਾਰ ਚੌਵੀ ਦੀ ਪਾਰਲੀਮੈਂਟ ਦੀ ਚੋਣ ਆਈ ਸੀ, ਉਹਨਾਂ ਨੇ ਕਹਿਤਾ ਜੀ ਖਤਮ ਹੋ ਗਏ ਤਾਂ ਇਹਨਾਂ ਤਾਂ ਪੱਲੇ ਹੀ ਕੱਖ ਹੈ ਨਹੀਂ, ਡਾਇਨਾਸੌਰ ਤਾਂ ਕਦੇ ਵਾਪਸ ਆ ਜਾਣਗੇ, ਵਾਪਸ ਵੀ ਨਹੀਂ ਹੋਣੇ। ਇਹ ਦੋ ਹਜ਼ਾਰ ਚੌਵੀ 'ਚ ਕਿਹਾ ਸੀ। ਲੇਕਿਨ ਫੇਰ ਆ ਗਈ ਹੁਣ ਆਪਣੀ ਆ ਦੋ ਹਜ਼ਾਰ ਪੱਚੀ ਚੱਲ ਰਿਹਾ, ਦੋ ਹਜ਼ਾਰ ਪੱਚੀ ਦੇ ਵਿੱਚ ਆ ਗਈ ਤਰਨ ਤਾਰਨ ਦੀ ਚੋਣ। ਤਰਨ ਤਾਰਨ ਚੋਂ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੁੰਦਾ ਸੀ ਹਰਮੀਤ ਸਿੰਘ ਸੰਧੂ, ਉਹ ਆਮ ਆਦਮੀ ਪਾਰਟੀ ਚਲਾ ਗਿਆ। ਉੱਥੇ ਇਹਨਾਂ ਨੇ ਆਪਣੀ ਕੈਂਡੀਡੇਟ ਬੁਲਾ ਬਣਾ ਲਈ ਬੀਬੀ
ਕੰਚਨ ਸੁਖਵਿੰਦਰ ਕੌਰ।
ਸੁਖਵਿੰਦਰ ਕੌਰ। ਸੁਖਵਿੰਦਰ ਕੌਰ ਨੂੰ ਉਹਨਾਂ ਨੇ ਕੈਂਡੀਡੇਟ ਬਣਾ ਲਿਆ। ਸੁਖਵਿੰਦਰ ਕੌਰ ਨੇ ਲੜਾਈ ਲੜੀ ਤਾਂ ਸੁਖਵਿੰਦਰ ਕੌਰ ਜਿਹੜੀ ਹੈਗੀ ਚੰਗੀ ਵੋਟ ਲੈ ਕੇ ਉਹ ਦੂਜੇ ਨੰਬਰ ਤੇ ਆ ਗਈ, ਮੁਕਾਬਲੇ ਦੇ ਵਿੱਚ ਆ ਗਈ। ਉਦੋਂ ਫਿਰ ਇਹ ਕਿਹਾ ਗਿਆ ਜੀ ਇਹ ਤਾਂ ਜਿਹੜੇ ਗੈਂਗਸਟਰ ਆ ਜੀ ਉਹਨਾਂ ਨੇ ਵੋਟਾਂ ਪਵਾਈਆਂ ਜੀ, ਉਹਨਾਂ ਨੇ ਪਵਾਈਆਂ ਧਮਕਾ ਧਮਕਾ, ਤੇ ਕਹਿੰਦੇ ਇਹ ਬਣ ਗਏ ਉਹ ਗੱਲ। ਲੇਕਿਨ ਉਹ ਤੋਂ ਬਾਅਦ ਫਿਰ ਜਿਵੇਂ ਕੰਚਨਪ੍ਰੀਤ ਦੇ ਖਿਲਾਫ ਇਹਨਾਂ ਨੇ, ਜਿਹੜੀ ਸੁਖਵਿੰਦਰ ਕੌਰ ਦੀ ਬੇਟੀ ਹੈ, ਪੰਜ ਮੁਕੱਦਮੇ ਦਰਜ ਕਰਵਾਏ। ਕੰਚਨਪ੍ਰੀਤ ਕੌਰ ਨੂੰ ਬਾਅਦ ਦੇ ਵਿੱਚ ਗ੍ਰਿਫਤਾਰ ਵੀ ਕਰ ਲਿਆ ਔਰ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਨੂੰ ਜੋ ਚੁਣੌਤੀ ਦਿੱਤੀ ਹਾਈ ਕੋਰਟ ਦੇ ਵਿੱਚ ਕਿ ਉਹਦੀ ਜਿਹੜੀ ਗੈਰ ਕਾਨੂੰਨੀ ਹੈ ਗ੍ਰਿਫਤਾਰੀ, ਤਾਂ ਮਾਨਯੋਗ ਹਾਈ ਕੋਰਟ ਨੇ ਕਸਟਡੀ ਦੇ ਵਿੱਚ ਕੰਚਨਪ੍ਰੀਤ ਕੌਰ ਹੁਕਮ ਕੀਤਾ ਕਿ ਉਹਨੂੰ ਜਿਹੜਾ ਜੁਡੀਸ਼ੀਅਲ ਮੈਜਿਸਟ੍ਰੇਟ ਤਰਨਤਾਰਨ ਆਪਣੇ ਕਬਜ਼ੇ 'ਚ ਲਵੇ, ਆਪਣੀ ਕਸਟਡੀ 'ਚ ਲਵੇ ਔਰ ਇਹਦੇ ਤੇ ਜਿਹੜਾ ਹੈਗਾ ਫੈਸਲਾ ਕਰੇ। ਰਾਤ ਨੂੰ ਰਾਤ ਨੂੰ ਕਚਹਿਰੀ ਲੱਗੀ ਸੀ। ਰਾਤ ਨੂੰ ਕਚਹਿਰੀ ਲੱਗਣ ਦਾ ਨਤੀਜਾ ਇਹ ਹੋਇਆ ਕਿ ਉਹਦੇ ਵਿੱਚ ਕੰਚਨਪ੍ਰੀਤ ਕੌਰ ਨੂੰ ਜਿਹੜਾ ਰਿਹਾ ਕਰਤਾ। ਰਿਹਾ ਕਰਨ ਤੋਂ ਬਾਅਦ ਉਹਨੂੰ ਕੈਂਡੀਡੇਟ ਐਲਾਨਤਾ ਉੱਥੇ। ਅਜੇ ਤੱਕ ਮੈਨੂੰ ਨਹੀਂ ਪਤਾ ਉਸਦਾ ਰਿਜ਼ਲਟ ਕੀ ਹੈ, ਵੀ ਉਹ ਹੈਗੇ ਆ ਕਿ ਉਹਦੇ ਕਾਗਜ਼ ਰੱਦ ਕਰਤੇ ਸੀ, ਰੱਦ ਕਰਤੇ ਸੀ, ਉਹਦੇ ਕਾਗਜ਼ ਰੱਦ ਕਰਤੇ ਸੀ, ਉਹ ਇੱਕ ਵੱਖਰੀ ਗੱਲ ਹੈ।
ਰੱਦ ਕਰਦੇ ਸੀ। ਹਾਂਜੀ,
ਹੁਣ ਜਿਹੜੀਆਂ ਚੋਣਾਂ ਹੋਈਆਂ, ਇਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਨੇ ਚੋਣ ਲੜੀ ਹੈ ਤੇ ਇਹਨਾਂ ਨੇ ਜਿਹੜੀਆਂ ਚੰਗੀਆਂ ਸੀਟਾਂ ਲਈਆਂ।
ਬਿਲਕੁਲ।
ਹੁਣ ਇਹ ਕਹਿੰਦੇ ਆ ਜੀ ਇਹ ਸੀਟਾਂ ਲਈਆਂ, ਚੰਗੀਆਂ ਵੋਟਾਂ ਲਈਆਂ, ਇਹਨਾਂ ਨੇ ਕਹਿੰਦੇ ਇਹ ਤਾਂ ਨੰਬਰ ਤਿੰਨ ਤੇ ਆਏ। ਕੱਲ ਮਾਨ ਸਾਹਿਬ ਨੇ ਜਿਹੜੀ ਮੈਂ ਗੱਲ ਕਰਦਾ ਸੀ ਕਿ ਜਦੋਂ ਬੈਠੇ ਸੀ ਕਿ ਇਹ ਤਾਂ ਜੀ ਨੰਬਰ ਤਿੰਨ ਤੇ ਆਏ ਹੈ, ਇਹਨਾਂ ਦੇ ਪੱਲੇ ਕੀ ਹੈ? ਪਹਿਲਾਂ ਤਾਂ ਕਹਿੰਦੇ ਖਤਮ ਹੋ ਗਏ, ਡਾਇਨਾਸੌਰ ਆ ਜਾਣਗੇ, ਉਹ ਨਹੀਂ ਆ ਰਹੇ। ਅੱਜ ਜਿਹੜੀ ਜਿਹੜੀ ਸਟੋਰੀ ਲਿਖੀ ਹੈ ਕੰਚਨ ਨੇ, ਉਹ ਵੀ ਕੰਚਨ ਹੈ, ਕੰਚਨ ਵਾਸੂਦੇਵਾ, ਕੰਚਨਪ੍ਰੀਤ ਨਹੀਂ, ਕੰਚਨ ਨੇ ਜਿਹੜੀ ਅੱਜ ਸਟੋਰੀ ਲਿਖੀ ਹੈ, ਉਸ ਸਟੋਰੀ ਦਾ ਵੀ ਇਹੀ ਹੈ, ਉਸੇ ਨੇ ਜ਼ਿਕਰ ਕੀਤਾ ਹੈ ਕਿ ਕੱਲ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਉਹਦੇ ਤੀਜੇ ਨੰਬਰ ਤੇ ਆਏ ਹੈ। ਠੀਕ ਹੈ, ਬਿਲਕੁਲ ਤੀਜੇ ਨੰਬਰ ਤੇ ਆਏ ਹੈ, ਪਰ ਨਾਲ ਹੀ ਮੈਡਮ ਕੰਚਨ ਵਾਸੂਦੇਵਾ ਨੇ ਉਹਦੇ ਵਿੱਚ ਹਵਾਲਾ ਦਿੱਤਾ ਹੈ ਵੋਟਾਂ ਦਾ ਕਿ ਵੋਟਾਂ ਕਿੰਨੇ ਕਿੰਨੇ ਪਰਸੈਂਟ ਪਈਆਂ।
ਪਈਆਂ।
ਕੰਨ ਉਹ ਕਹਿੰਦੇ ਹੈ ਵੀ ਕਾਂਗਰਸ ਪਾਰਟੀ ਨੇ ਛੇ ਸੌ ਬਾਰਾਂ ਸੀਟਾਂ ਹਾਸਲ ਕੀਤੀਆਂ ਬਲਾਕ ਸੰਮਤੀ ਦੀਆਂ। ਕਿੰਨੀਆਂ ਸੀਟਾਂ ਲੜੀਆਂ ਕਾਂਗਰਸ ਪਾਰਟੀ ਨੇ? ਚੌਵੀ ਸੌ ਤੇ ਤੇਤੀ।
ਤੇਤੀ, ਠੀਕ ਹੈ
ਠੀਕ ਹੈ। ਇਹਦੇ ਉਲਟ ਅਕਾਲੀ ਦਲ ਨੇ ਕਿੰਨੀਆਂ ਸੀਟਾਂ ਲੜੀਆਂ? ਅਕਾਲੀ ਦਲ ਨੇ ਲੜੀਆਂ ਅਠਾਰਾਂ ਸੌ ਤੇ ਚੌਦਾਂ।
ਜੀ।
ਅਕਾਲੀ ਦਲ ਤੀਜੇ ਨੰਬਰ ਤੀਜੇ ਨੰਬਰ ਤੇ ਉਹ ਨੰਬਰ ਇੱਕ ਦੇ ਉੱਤੇ ਲੜ ਰਹੀ ਹੈ ਆਮ ਆਦਮੀ ਪਾਰਟੀ। ਉਹਨਾਂ ਨੂੰ ਵੋਟਾਂ ਵੱਧ ਮੌਕਾ ਮਿਲਿਆ, ਸਭ ਤੋਂ ਵੱਧ ਮੌਕਾ ਉਹਨਾਂ ਨੂੰ ਮਿਲਿਆ, ਕਿਉਂਕਿ ਉਹਨਾਂ ਨੇ ਤਾਂ ਉਹਨਾਂ ਦੀਆਂ ਕਿਹਨੇ ਰੱਦ ਕਰਨੀਆਂ ਸੀ?
ਉਹਨਾਂ ਨੂੰ ਮਿਲਿਆ, ਉਹਨਾਂ ਦੀ ਰੱਦ ਹੋਈ ਨਹੀਂ, ਹੋਈ ਨਹੀਂ ਜੀ।
ਉਹਨਾਂ ਦੇ ਕਾਗਜ਼ ਤਾਂ ਬਹੁਤ ਘੱਟ ਰੱਦ ਹੋਏ, ਨਾ ਮਾਤਰ ਹੀ ਹੋਏ ਹੋਣਗੇ, ਜੇ ਮੰਨ ਲਓ ਕੋਈ ਹੋਇਆ ਵੀ ਹੋਵੇ ਤਾਂ ਹੋ ਗਿਆ ਹੋਣਾ।
ਬਿਲਕੁਲ।
ਨੰਬਰ ਇੱਕ ਦੇ ਉੱਤੇ ਉਹਨਾਂ ਦੇ ਕਾਗਜ਼ ਰੱਦ ਨਹੀਂ ਹੋਏ, ਉਹ ਆ ਗਏ।
ਉਹ ਆ ਗਏ।
ਨੰਬਰ ਦੋ ਦੇ ਉੱਤੇ ਉਹਨਾਂ ਨੇ ਕਾਂਗਰਸ ਦੇ ਕਾਫੀ ਰੱਦ ਕੀਤੇ ਹੈ, ਪਰ ਫਿਰ ਵੀ ਕਾਂਗਰਸ ਦੇ ਚੌਵੀ ਸੌ ਤੇ ਤੇਤੀ ਕਾਗਜ਼ ਰਹਿ ਗਏ ਸੀ।
ਬਿਲਕੁਲ। ਰਹਿ ਗਏ।
ਚੌਵੀ ਸੌ ਤੇਤੀ ਹਲਕਿਆਂ ਤੇ ਚੋਣ ਲੜੀ ਹੈ ਤੇ ਸੀਟਾਂ ਲਈਆਂ ਉਹਨਾਂ ਨੇ ਛੇ ਸੌ ਬਾਰਾਂ।
ਠੀਕ ਹੈ ਜੀ।
ਕਿੰਨਵੇਂ ਨੰਬਰ ਤੇ ਆ ਗਈ ਜੀ ਕਾਂਗਰਸ? ਦੂਜੇ ਨੰਬਰ ਤੇ।
ਦੂਜੇ ਨੰਬਰ।
ਅਕਾਲੀ ਦਲ ਦੇ ਕਿੰਨੇ ਲੱਗੇ? ਅਠਾਈ ਸੌ ਤੇ ਅਠੱਤੀ ਟੋਟਲ ਸੀਟਾਂ ਹੈ।
ਠੀਕ ਹੈ ਜੀ।
ਅਠਾਈ ਸੌ ਅਠੱਤੀ ਦੇ ਉੱਤੇ ਅਕਾਲੀ ਦਲ ਲੜਦਾ ਅਠਾਰਾਂ ਸੌ ਤੇ ਚੌਦਾਂ।
ਚੌਦਾਂ।
ਅਕਾਲੀ ਦਲ ਦਾ ਦਾਅਵਾ ਹੈ ਕਿ ਅਸੀਂ ਸਾਰੀਆਂ ਸੀਟਾਂ ਤੇ ਕਾਗਜ਼ ਭਰੇ ਸੀ, ਲੇਕਿਨ ਸਾਰੀਆਂ ਸੀਟਾਂ ਤੋਂ ਸਾਡੇ ਜਿੰਨੇ ਉਹਨਾਂ ਨੇ ਕਾਗਜ਼ ਜਿਹੜੇ ਸੀ ਰੱਦ ਕਰਤੇ, ਲਗਭਗ ਇੱਕ ਹਜ਼ਾਰ ਤੋਂ ਵੱਧ ਸਾਡੇ ਕਾਗਜ਼ ਰੱਦ ਕਰਤੇ।
ਜੀ। ਉਹ ਰੱਦ ਕਰ ਬਿਲਕੁਲ ਜੀ, ਹਜ਼ਾਰ ਪਲੱਸ
ਜਦੋਂ ਸਾਡੇ ਹਜ਼ਾਰ ਤੋਂ ਵੱਧ ਕਾਗਜ਼ ਰੱਦ ਕਰਤੇ, ਸਾਨੂੰ ਲੜਨ ਦਾ ਮੌਕਾ ਹੀ ਨਹੀਂ ਮਿਲਿਆ ਤੇ ਅਸੀਂ ਨੰਬਰ ਤੀਜੇ ਤੇ ਹੀ ਆਉਣਾ ਸੀ।
ਆਉਣਾ।
ਲੇਕਿਨ ਜਿੱਥੇ ਅਸੀਂ ਆਏ ਹਾਂ, ਅਸੀਂ ਸਨਮਾਨਜਨਕ ਤਰੀਕੇ ਦੇ ਨਾਲ ਆਏ ਹਾਂ, ਕਿਉਂਕਿ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਤਾਂ ਉਹਨਾਂ ਨੂੰ ਪੂਰਾ ਬਣ ਹੀ ਗਿਆ ਵੀ ਉਹ ਆਪਣਾ ਸਾਫ਼ ਕਰਨਗੇ।
ਬਿਲਕੁਲ। ਸਾਫ ਸਾਫ ਹੀ ਕਰਕੇ।
ਹੁਣ ਉਹ ਕਹਿੰਦੇ ਵੀ ਅਸੀਂ ਅੱਗੇ ਆਵਾਂਗੇ, ਪਰ ਮੇਰੇ ਖਿਆਲ ਮੁਤਾਬਕ ਮੈਨੂੰ ਜਿੱਥੋਂ ਤੱਕ ਪ੍ਰਵਿੰਦਰ ਲੱਗਦਾ ਹੈ ਵੀ ਇਹਨਾਂ ਨੇ ਤਾਂ ਚਲੋ ਜੋ ਕੁਝ ਕਰਨਾ ਸੀ ਕਰਦੇ ਹੁੰਦੇ ਹੈ।
ਜੀ।
ਉਹਦੇ ਤੇ ਹੁਣ ਕੰਚਨ ਮੈਡਮ ਨੇ ਅੱਜ ਜਿਹੜੀ ਲਿਖੀ ਹੈ ਖਬਰ ਵਾਸੂਦੇਵਾ ਨੇ, ਉਹਨੇ ਜੀ ਮਤਲਬ ਇੱਕ ਡਾਇਨਾਸੌਰ ਬਣਾਇਆ ਹੋਇਆ ਤੇ ਨਾਲ ਲਾਈ ਹੈ ਫੋਟੋ, ਡਾਇਨਾਸੌਰ ਦੇ ਗਲ ਦੇ ਵਿੱਚ ਪਾਇਆ ਹੋਇਆ ਰੱਸਾ ਤੇ ਸੁਖਬੀਰ ਬਾਦਲ ਨੇ ਫੜਿਆ ਹੋਇਆ ਤੇ ਉਹਨਾਂ ਨੇ ਲਿਖਿਆ ਵੀ ਡਾਇਨਾਸੌਰ ਪੰਜਾਬ ਤਾਂ ਆ ਗਈ, ਕੀ ਮੁੜ ਸੁਰਜੀਤ ਹੋ ਗਏ।
ਜੀ ਜੀ ਬਿਲਕੁਲ। ਸਹੀ। ਆ ਗਏ।
ਇਹਦੇ ਤੋਂ ਮੈਨੂੰ ਲੱਗਦੀ ਸੰਕਟ ਆਪਦੀ ਥਾਂ ਦੇ ਉੱਤੇ ਹੈ। ਉਧਰਲੇ ਪਾਸੇ ਸੰਕਟ ਹੈ, ਪੰਥ ਖੰਡ ਸੰਕਟ, ਆਪਾਂ ਇਹ ਤੋਂ ਮੁਨਕਰ ਨਹੀਂ ਹੁੰਦੇ, ਪਰ ਪੰਜਾਬ ਦੇ ਲੋਕਾਂ ਦਾ ਜਿਹੜਾ ਮਤਲਬ ਹੁਲਾਰਾ ਹੈ ਉਹ ਪੰਥਕ ਏਕਤਾ ਦੇ ਹੱਕ ਵਿੱਚ ਹੈ।
ਮੁਕਰ ਨਹੀਂ, ਬਿਲਕੁਲ ਜੀ। ਬਿਲਕੁਲ
ਮੈਂ ਬਿਲਕੁਲ ਸੌ ਪਰਸੈਂਟ ਸਹਿਮਤ ਹਾਂ ਮਨਪ੍ਰੀਤ ਇਆਲੀ ਦੇ ਨਾਲ ਕਿ ਜਿਹੜਾ ਫਤਵਾ ਮਿਲਿਆ ਉਹ ਫਤਵਾ ਇੱਕ ਇੱਕ ਵਾਸਤੇ ਮਿਲੇ, ਅਸੀਂ ਏਕੇ ਲਈ ਕੰਮ ਕਰਾਂਗੇ।
ਜੀ।
ਮੈਨੂੰ ਪੂਰੀ ਉਮੀਦ ਹੈ, ਮੈਨੂੰ ਪੂਰੀ ਉਮੀਦ ਹੈ ਵੀ ਸੁਖਬੀਰ ਬਾਦਲ ਔਰ ਸਿਮਰਨਜੀਤ ਸਿੰਘ ਮਾਨ ਇਹ ਜਿਹੜਾ ਹੈਗਾ ਲੋਕਾਂ ਦੇ ਫਤਵੇ ਨੂੰ ਹੁੰਗਾਰਾ ਦੇਣਗੇ, ਕੋਸ਼ਿਸ਼ ਕਰਨਗੇ ਕਿ ਇਹ ਜਿਹੜੀ ਹੈ ਇੱਕ ਰੀਜਨਲ ਪਾਰਟੀ, ਜਿਹੜੀ ਪੰਥਕ ਪਾਰਟੀ ਹੋਵੇ, ਰੀਜਨਲ ਪਾਰਟੀ ਹੋਵੇ, ਪੰਥ ਤੇ ਸਿੱਖਾਂ ਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਹੋਵੇ, ਉਹ ਏਕਤਾ ਜਿਹੜੀ ਇਹਨਾਂ ਦੇ ਵਿੱਚ ਹੋ ਸਕਦੀ ਹੈ ਔਰ ਇਹਦੇ ਲਈ ਅੱਗੇ ਵਧਣ ਲਈ ਇੱਕ ਮਹੀਨੇ ਦਾ ਜਿਹੜਾ ਟਾਈਮ ਦਿੱਤਾ ਹੈ।
ਜੀ
ਤੇ ਜਿਵੇਂ ਮਨਪ੍ਰੀਤ ਇਆਲੀ ਨੇ ਇੱਕਦਮ ਯੂ ਟੂ ਟਰਨ ਲੈਂਦਿਆਂ ਗੱਲ ਕਹੀ ਕਿ ਮੈਂ ਤਾਂ ਅਕਾਲੀ ਦਲ ਦਾ ਵਿਧਾਨ ਸਭਾ ਦੇ ਵਿੱਚ ਗਰੁੱਪ ਲੀਡਰ ਹਾਂ, ਉਹਦੇ ਤੋਂ ਸਪਸ਼ਟ ਹੈ ਕਿ ਉਹ ਹੁਣ ਉਹਨਾਂ ਦੀ ਕਾਫੀ ਹੈ।
ਬਿਲਕੁਲ।
ਪਰ ਫਿਰ ਵੀ ਆਪਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਕੱਲ੍ਹ ਦੀ ਮੀਟਿੰਗ ਦੇਖਣਾ ਪਊ ਕਿ ਉਹਦੇ 'ਚ ਕੀ ਹੁੰਦਾ ਜੀ।
ਚਲੋ ਸਾਹਿਬ, ਦੂਜੀ ਆਪਣੀ ਖਬਰ ਇਹ ਹੈ ਵੀ ਕਾਂਗਰਸ ਦੀ ਹਾਲਾਤ ਬਾਰੇ ਵੀ ਕੋਈ ਮਾੜਾ ਜਿਹਾ ਦੱਸੋ ਵੀ ਕੀ ਹੈ ਉਹਨਾਂ ਦੇ ਕੀ ਹਾਲਾਤ ਬਣੇ।
ਦੇਖੋ, ਕਾਂਗਰਸ ਪਾਰਟੀ ਦੇ ਹਾਲਾਤ ਇਹ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਆਪਾਂ ਕਹਿੰਦੇ ਵੀ ਜਿੰਨੇ ਲੀਡਰ ਹੈ ਓਨੇ ਹੀ ਉਹਦੇ 'ਚ ਹੈਗੇ ਮੁੱਖ ਮੰਤਰੀ।
ਮੁੱਖ ਮੰਤਰੀ।
ਉਹ ਮੁੱਖ ਮੰਤਰੀ ਜਿਹੜੇ ਹੈਗੇ ਉਹਨਾਂ 'ਚ ਕੋਈ ਮੁੱਖ ਮੰਤਰੀ ਇਹ ਕਹਿਣ ਨੂੰ ਤਿਆਰ ਨਹੀਂ ਕਿ ਮੈਂ ਪਿੱਛੇ ਹਟਦਾ, ਪਰ ਨਾ ਹੁਣ ਕੋਈ ਬੜਕ ਮੈਂ ਮਾਰਦਾ ਕਿ ਮੈਂ ਮੁੱਖ ਮੰਤਰੀ ਹੈਗਾ। ਇਹ ਆਪਣੀ ਪਰਸੈਪਸ਼ਨ ਹੈ ਜਿਹੜੀ ਆਪਾਂ ਸੋਚਦੇ ਹਾਂ ਕਿ ਸਾਰੇ ਹੀ ਮੁੱਖ ਮੰਤਰੀ। ਪਰ ਅਗਲੀ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਇਸ ਮਾਮਲੇ ਨੂੰ ਲੈ ਕੇ ਬਿਲਕੁਲ ਚੁੱਪ ਹੈ।
ਚੁੱਪ ਹੋਏ।
ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਕੁਝ ਕਰਨਾ ਚਾਹੀਦਾ ਹੈ।
ਜੀ।
ਔਰ ਕਾਂਗਰਸ ਪਾਰਟੀ ਇਸ ਵੇਲੇ ਜਿਹੜੀ ਜਿਹੜੀ ਕਾਂਗਰਸ ਪਾਰਟੀ ਦੀ ਸਥਿਤੀ ਹੈ, ਉਹ ਇਹ ਹੈ ਕਿ ਕਾਂਗਰਸ ਪਾਰਟੀ ਜਿਹੜੀ ਹਾਸ਼ੀਏ 'ਚ ਜਾ ਰਹੀ ਹੈ, ਇਸ ਕਦਰ ਹਾਸ਼ੀਏ ਦੇ ਉੱਤੇ ਜਾ ਰਹੀ ਹੈ ਕਿ ਕਈ ਥਾਵਾਂ ਦੇ ਉੱਤੇ ਇਹਨਾਂ ਨੂੰ ਲੋਕਾਂ ਨੇ ਤੀਜੇ ਨੰਬਰ ਤੇ ਰੱਖਿਆ ਹੋਇਆ।
ਠੀਕ ਹੈ ਜੀ। ਠੀਕ।
ਕਈ ਥਾਵਾਂ ਤੇ, ਸਾਰੇ ਥਾਵਾਂ ਤੇ ਨਹੀਂ ਆਪਾਂ ਕਹਿੰਦੇ, ਠੀਕ ਹੈ, ਸੀਟਾਂ ਇਹਨਾਂ ਕੋਲ ਵੱਧ ਆ ਗਈਆਂ, ਕਈ ਜਗ੍ਹਾ ਦੇ ਉੱਤੇ ਤੀਜੇ ਨੰਬਰ ਦੇ ਉੱਤੇ ਆਈ।
ਕਈ ਕਈ ਜਗ੍ਹਾ ਦੇ ਉੱਤੇ ਆਈ ਹੈ ਜੀ। ਠੀਕ।
ਔਰ ਜਿਹੜੀ ਇਹਦੇ ਆਪਾਂ ਦੇਖੀਏ, ਜੇ ਤੁਸੀਂ ਸੀਟਾਂ ਦੀ ਗੱਲ ਦੇਖਦੇ ਆ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੇ ਕੋਲ ਅਠਾਰਾਂ ਸੀਟਾਂ, ਦੋ ਹਜ਼ਾਰ ਬਾਈ ਤੋਂ ਬਾਅਦ ਫਿਰ ਆਉਂਦੀ ਹੈ ਤੁਹਾਡੀ ਦੋ ਹਜ਼ਾਰ ਚੌਵੀ।
ਅਠਾਰਾਂ। ਚਲੋ।
ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦੇ ਕੋਲੇ ਆਉਂਦੀਆਂ ਹੈ ਸੱਤ ਲੋਕ ਸਭਾ ਦੀਆਂ ਸੀਟਾਂ।
ਠੀਕ ਹੈ ਜੀ।
ਤੇ ਜੇ ਸੱਤ ਨੂੰ ਆਪਾਂ ਦੇਖੀਏ, ਇੱਕ ਹਲਕੇ ਦੇ ਵਿੱਚ ਨੌ ਜਿਹੜੀਆਂ ਹੁੰਦੀਆਂ ਵਿਧਾਨ ਸਭਾ ਹਲਕੇ ਹੈ, ਸੱਤ ਨੂੰ ਨੌ ਨਾਲ ਗੁਣਾ ਕਰ ਲਓ, ਕਿੰਨੇ ਬਣ ਗਈ?
ਮਿਨੀਮਮ ਜੀ। ਜੀ।
ਸੱਤੂ ਨਾਮ ਤਰੇਹਠ, ਤਰੇਹਠ ਬਣ ਗਈ।
ਚੁਰੰਜਾ। ਜੀ।
ਹੁਣ ਤਰੇਹਠ ਸੀਟਾਂ ਤੇ ਗੱਲ ਬਣਦੀ ਹੈ। ਤਰੇਹਠ ਸੀਟਾਂ ਤੋਂ ਘੱਟ ਕੇ ਤੁਸੀਂ ਇਹ ਦੇਖੋ ਕਿ ਕਿਸੇ ਵੀ ਸੀਟ ਨੂੰ ਜਿੱਤਣ ਦੀ ਕਪੈਸਿਟੀ ਦੇ ਵਿੱਚ ਹੈ ਉਹਨਾਂ ਦੇ ਰਿਜ਼ਲਟ ਮੁਤਾਬਕ?
ਬਿਲਕੁਲ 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 ਜੀ।
ਮੇਰੇ ਖਿਆਲ ਨਹੀਂ। ਇਸ ਲਈ ਕਾਂਗਰਸ ਪਾਰਟੀ ਦੀ ਹਾਲਤ ਜਿਹੜੀ ਹੈ ਬਹੁਤ ਚਿੰਤਾਜਨਕ ਹੈ। ਔਰ ਇਹਦੇ ਤੇ ਇਹ ਗੱਲ ਮੰਨਣੀ ਪੈਣੀ ਹੈ ਆਪਾਂ ਨੂੰ ਕਿ ਕਾਂਗਰਸ ਪਾਰਟੀ ਨੂੰ ਲੋਕਾਂ ਤੋਂ ਕੋਈ ਖਤਰਾ ਨਹੀਂ।
ਜੀ।
ਲੋਕਾਂ ਨੇ ਜਦੋਂ ਇਹ ਦੇਖ ਲਿਆ ਕਿ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਤੋਂ ਅਸਮਰੱਥ ਹੈ, ਤਾਂ ਫਿਰ ਲੋਕ ਜਦੋਂ ਦੇਖਦੇ ਆ ਕਿ ਜਦੋਂ ਤੁਸੀਂ ਕੋਈ ਥਾਂ ਖਾਲੀ ਕਰੋਗੇ, ਕੋਈ ਨਾ ਕੋਈ ਭਰਦੇ।
ਬਿਲਕੁਲ।
ਅੱਜ ਜੇ ਆਪਾਂ ਦੇਖੀਏ, ਚਾਹੇ ਅਕਾਲੀ ਦਲ ਇੰਡੀਪੈਂਡੈਂਟ ਹੈ, ਇੰਡੀਪੈਂਡੈਂਟ ਆਪਾਂ ਹੁਣ ਮਨਪ੍ਰੀਤ ਸਿੰਘ ਬਾਦਲ, ਆਪਣੇ ਮਨਪ੍ਰੀਤ ਸਿੰਘ ਇਆਲੀ ਹੋਰਾਂ ਨੂੰ ਗੱਲ ਕਹਿ ਦਈਏ, ਉਹ ਇੰਡੀਪੈਂਡੈਂਟ ਜਿੱਤੇ ਆ ਕਿ ਉਹਨਾਂ ਦੇ ਕੋਲ ਨਿਸ਼ਾਨ ਹੀ ਨਹੀਂ ਸੀ।
ਬਿਲਕੁਲ। ਨਿਸ਼ਾਨ ਹੈ।
ਚਾਹੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਹੈ, ਇਹਨਾਂ ਸਾਰਿਆਂ ਨੂੰ ਮਿਲਾ ਲਈਏ ਤੇ ਜਿਹੜੇ ਲੋਕ ਇੰਡੀਪੈਂਡੈਂਟ ਵੀ ਜਿੱਤੇ ਹੈ, ਉਹਨਾਂ ਸਾਰਿਆਂ ਨੂੰ ਆਪਾਂ ਮਿਲਾ ਲਈਏ ਤਾਂ ਉਹ ਜਿਹੜੇ ਹੈਗੇ ਉਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਹੈ ਰੂਲਿੰਗ ਪਾਰਟੀ ਦੇ ਮੁਕਾਬਲੇ। ਤਾਂ ਉਹ ਜਿਹੜੀ ਵਧੀਆ ਉਹ ਇਸ ਕਰਕੇ ਵਧੀਆ ਹੈ ਕਿ ਲੋਕਾਂ ਨੇ ਕਾਂਗਰਸ ਪਾਰਟੀ ਤੋਂ ਨਿਰਾਸ਼ ਹੋ ਕੇ ਵੋਟਾਂ ਉਧਰ ਪਾਈਆਂ। ਤਰੇਹਠ ਸੀਟਾਂ ਦੇ ਉੱਤੇ ਜਿਹੜੀ ਪਾਰਟੀ ਲੀਡ ਕਰ ਰਹੀ ਸੀ, ਅਠਾਰਾਂ ਤੋਂ ਵੱਧ ਕੇ ਤਰੇਹਠ ਤੇ ਹੋਈ, ਤੇ ਅੱਜ ਜਿਹੜੀ ਹੈ ਅਠਾਰਾਂ ਤੇ ਵੀ ਨਹੀਂ ਖੜੀ ਹੋ, ਤਾਂ ਉਹ ਇਹਦਾ ਮਤਲਬ ਉਹ ਬੈਕ ਵਾਲੇ ਪਾਸੇ ਨੂੰ ਜਾ ਰਹੀ ਹੈ।
ਅਠਾਰਾਂ ਦੇ ਵੀ
ਇਸ ਕਰਕੇ ਅੱਜ ਆਪਾਂ ਰੂਲਿੰਗ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਛੱਡਦੇ ਹਾਂ, ਭਾਰਤੀ ਜਨਤਾ ਪਾਰਟੀ ਦੀ ਵੀ ਅਸੀਂ ਗੱਲ ਨਹੀਂ ਕਰਦੇ, ਆਪਾਂ ਅਕਾਲੀ ਦਲ ਦੀ ਗੱਲ ਕੀਤੀ ਹੈ ਤੇ ਆਪਾਂ ਕਾਂਗਰਸ ਪਾਰਟੀ ਦੀ ਗੱਲ ਕਰਦੇ ਹਾਂ ਕਿ ਅਕਾਲੀ ਦਲ ਨੂੰ ਅਸਾਰ ਬਣਦੇ ਆ, ਉੱਭਰਨ ਦੇ ਨੂੰ ਉੱਭਰਨ ਵਾਲੇ ਪਾਸੇ ਚੱਲਣਾ ਚਾਹੀਦਾ ਹੈ। ਕਾਂਗਰਸ ਪਾਰਟੀ ਧਰਾਤਲ ਵੱਲ ਜਾ ਰਹੀ ਹੈ, ਡਾਊਨ ਜਾ ਰਹੀ ਹੈ, ਡਿੱਗਦੀ ਹੈ ਦਿਨੋਂ ਦਿਨ, ਔਰ ਇਹਨੂੰ ਖੜਾ ਕਰਨ ਵਾਸਤੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਸੋਚਣਾ ਚਾਹੀਦਾ ਹੈ। ਔਰ ਅਗਲੀ ਗੱਲ, ਹਾਈ ਕਮਾਂਡ ਨੂੰ ਹੁਣ ਇਹ ਨਹੀਂ ਚਾਹੀਦਾ ਕਿ ਆਹ ਬੰਦਾ ਫਲਾਨਾ ਹੈ।
ਜੀ। ਬਿਲਕੁਲ ਜੀ।
ਜੋ ਸਾਡੇ ਕੋਲ ਇਨਫੋਰਮੇਸ਼ਨ ਹੈ, ਜਿਹੜੀਆਂ ਆਪ ਇਹਨਾਂ ਸੀਟਾਂ ਆਪਣੀਆਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹੋਇਆ ਹੈ, ਦੋ ਜ਼ਿਲ੍ਹਿਆਂ ਦੀ ਮੈਂ ਗੱਲ ਕਰੂੰਗਾ, ਫਰੀਦਕੋਟ ਤੇ ਮਾਨਸਾ।
ਬਲਾਕ ਸੰਮਤੀ ਮਾਨਸਾ।
ਉੱਥੇ ਜਿਹੜੇ ਕੈਂਡੀਡੇਟ ਜਿਹੜੇ ਡਿਜ਼ਰਵ ਕਰਦੇ ਸੀ, ਜਿਨ੍ਹਾਂ ਨੂੰ ਹਲਕਾ ਇੰਚਾਰਜਾਂ ਨੇ ਰਿਕਮੈਂਡ ਕੀਤਾ ਸੀ ਕਿ ਇਹਨਾਂ ਨੂੰ ਟਿਕਟਾਂ ਦਿਓ, ਉਹਨਾਂ ਨੂੰ ਕੱਟ ਕੇ ਉਹਨਾਂ ਦੀ ਥਾਂ ਤੇ ਹੋਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ।
ਹੋਰ ਟਿਕਟਾਂ
ਨਤੀਜਾ ਇਹ ਹੋਇਆ ਕਿ ਕੰਪੇਨ ਉੱਥੇ ਚੱਲੀ ਤੇ ਲੋਕ ਜਿਹੜੇ ਹੈਗੇ ਆ, ਜਿਹੜੇ ਕੈਂਡੀਡੇਟ ਸੀ, ਉਹ ਬੁਰੀ ਤਰ੍ਹਾਂ ਹਾਰੇ ਹੈ।
ਹਾਰ ਗਏ।
ਹਾਰੇ ਇੱਕ ਮਨੁੱਖ ਨਹੀਂ ਹਾਰੇ, ਆਪਾਂ ਕਹਿੰਦੇ ਕਾਂਗਰਸ ਪਾਰਟੀ ਦਾ ਨਿਸ਼ਾਨ ਹਾਰਿਆ ਹੋਇਆ, ਕਾਂਗਰਸ ਪਾਰਟੀ ਦਾ ਵਕਾਰ ਥੱਲੇ ਗਿਆ ਹੋਇਆ।
ਅੱਛਾ,
ਹੁਣ ਇਹ ਚਾਹੀਦਾ ਕਿ ਸਾਰੇ ਲਾਗ ਲਪੇਟਾਂ ਨੂੰ ਛੱਡ ਕੇ ਕੁਛ ਇਹੋ ਜਿਹੇ ਕੈਂਡੀਡੇਟ, ਇਹੋ ਜਿਹੇ ਲੀਡਰ ਸਾਹਮਣੇ ਲੈ ਕੇ ਆਓ ਜਿਹੜੇ ਲੀਡਰ ਪਰਫਾਰਮ ਕਰਨ ਤੇ ਪਾਰਟੀ ਦੇ ਨਾਲ ਜੁੜੇ ਹੋਣ।
ਬਿਲਕੁਲ
ਹੁਣ ਮੈਂ ਇੱਕ ਮਿਸਾਲ ਦੇਣੀ ਚਾਹੂੰਗਾ ਪ੍ਰਵਿੰਦਰ, ਇੱਥੇ ਸਾਡੇ ਕੋਲੇ ਬੜੇ ਕਾਂਗਰਸ ਦੇ ਲੀਡਰ ਹੈਗੇ, ਪ੍ਰਗਟ ਸਿੰਘ ਬੜਾ ਸਿਆਣਾ, ਕੋਈ ਸ਼ੱਕ ਨਹੀਂ।
ਬਿਲਕੁਲ
ਸਾਡੇ ਕੋਲੇ ਚਰਨਜੀਤ ਸਿੰਘ ਚੰਨੀ ਹੈਗੇ, ਬੜੇ ਸਿਆਣੇ। ਚਰਨਜੀਤ ਸਿੰਘ ਚੰਨੀ ਦੀ ਪਰਫਾਰਮੈਂਸ ਦੇਖੋ, ਉਹਨੇ ਪੈਰ ਨਹੀਂ ਲੱਗਣ ਦਿੱਤੇ ਆਮ ਆਦਮੀ ਪਾਰਟੀ ਦੇ ਆਪਦੇ ਹਲਕੇ ਦੇ ਵਿੱਚ। ਇਸੇ ਤਰੀਕੇ ਤੁਸੀਂ ਦੇਖੋ ਰਾਣਾ ਗੁਰਜੀਤ ਸਿੰਘ, ਰਾਣਾ ਗੁਰਜੀਤ ਸਿੰਘ ਨੇ ਆਪਣੇ ਹਲਕੇ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ ਹੈ, ਆਮ ਆਦਮੀ ਪਾਰਟੀ ਨੂੰ ਹਰਾਇਆ।
ਬਿਲਕੁਲ ਕਲ ਬਿਲਕੁਲ ਦਬ ਚਲੇ ਗਏ।
ਉਹਦਾ ਮੁੰਡੇ ਉਹਦੇ ਮੁੰਡੇ ਨੂੰ ਟਿਕਟ ਨਹੀਂ ਦਿੱਤੀ ਸੀ। ਉਹ ਸੁਲਤਾਨਪੁਰ ਲੋਧੀ ਤੋਂ ਰਾਣਾ ਇੰਦਰ ਪ੍ਰਤਾਪ, ਉਹ ਇੰਡੀਪੈਂਡੈਂਟ ਖੜਾ ਹੋ ਕੇ ਐਮਐਲਏ ਬਣੇ।
ਖੜਾ ਹੋਇਆ
ਹੁਣ ਇੰਦਰ ਪ੍ਰਤਾਪ ਸਿੰਘ ਨੇ ਇੰਡੀਪੈਂਡੈਂਟ ਆਪਣੇ ਜਿਹੜੇ ਹੈਗੇ ਆ ਉੱਥੋਂ ਬੰਦੇ ਜਿਤਾਏ ਆ।
ਬੰਦੇ ਸਾਰੇ ਸਾਰੇ
ਤੇ ਜੇ ਆਪਾਂ ਇੰਡੀਪੈਂਡੈਂਟ ਕਹਿ ਦਈਏ ਵੀ ਉਹ ਇੰਦਰ ਪ੍ਰਤਾਪ ਸਿੰਘ ਨੇ ਜਿਤਾਏ ਆ, ਕਾਬਲ ਹੈ ਬੰਦਾ, ਬੰਦੇ ਦੇ ਵਿੱਚ ਗੁਣ ਵੀ ਹੈਗੇ, ਬੰਦਾ ਮੁਹਿੰਮਬਾਜ਼ ਵੀ ਹੈ, ਹੜ੍ਹਾਂ ਦੇ ਵਿੱਚ ਉਹਨੇ ਕੰਮ ਵੀ ਕੀਤੇ ਹੈ।
ਬਿਲਕੁਲ ਕੰਮ ਵੀ ਕੀਤਾ। ਬਿਲਕੁਲ
ਪਰ ਨਾਲ ਮੈਂ ਇਹ ਵੀ ਕਹਿਣੀ ਚਾਹੂੰਗਾ ਕਿ ਉਹਨੂੰ ਸਰਪ੍ਰਸਤੀ ਉਸ ਬਾਪ ਦੀ ਹੈ ਰਾਣਾ ਗੁਰਜੀਤ ਸਿੰਘ ਦੀ, ਜਿਹੜਾ ਆਪਦੀ ਸੀਟ ਬਚਾਓ, ਆਪਦਾ ਹਲਕਾ ਬਚਾਉਣ ਵਿੱਚ ਕਾਮਯਾਬ ਹੋਇਆ ਤੇ ਉਹਦਾ ਹਲਕਾ ਜਿਤਾਉਣ ਦੇ ਵਿੱਚ ਹੋਇਆ।
ਬਿਲਕੁਲ ਕੰਮ ਕਾਮਯਾਬ
ਉਹਨੇ ਉਹਨੇ ਠੀਕ ਹੈ ਕਾਂਗਰਸ ਨੂੰ ਉੱਥੇ ਕਾਂਗਰਸ ਹਾਰੀ ਹੈ, ਬਿਨਾਂ ਸ਼ੱਕ ਹਾਰੀ ਹੈ, ਪਰ ਜਦੋਂ ਕਾਂਗਰਸ ਨੇ ਮੁਨਾਸਬ ਨਹੀਂ ਸਮਝਿਆ ਵੀ ਉਹ ਮੁੰਡਾ ਕਿੱਡੇ ਦਾ ਜਿੱਤਿਆ ਹੋਇਆ ਹੈ, ਉਹਨੂੰ ਅਜੇ ਤੱਕ ਉਹਨਾਂ ਨੇ ਮਤਲਬ ਕਾਂਗਰਸ ਪਾਰਟੀ ਦਾ ਹਿੱਸਾ ਨਹੀਂ ਬਣਾਇਆ।
ਬਿਲਕੁਲ ਹਾਰ ਗਏ,
ਇਹ ਲੀਡਰਸ਼ਿਪ ਨਹੀਂ ਹੁਣੇ ਦੇਖਣ ਵਾਲੀ ਗੱਲ ਹੈ ਨਾ, ਹਾਈ ਕਮਾਂਡ ਨੂੰ ਕਾਂਗਰਸ ਜੁਆਇਨ ਨਹੀਂ ਕਰਵਾਈ। ਤੇ ਜੇ ਕਾਂਗਰਸ ਨੂੰ ਜੁਆਇਨ ਕਰਾਈ ਹੁੰਦੀ ਤੇ ਉੱਥੇ ਜਿਹੜੇ ਜਿਹੜੇ ਉਹਨੇ ਜਿਤਾਏ ਉਹਨਾਂ ਦੇ ਕੋਲੇ ਨਿਸ਼ਾਨ ਕਿਹਦਾ ਹੋਣਾ ਚਾਹੀਦਾ ਸੀ? ਕਾਂਗਰਸ ਦਾ। ਕਾਂਗਰਸ ਨੇ ਉਹਨੂੰ ਨਹੀਂ ਜਿਤਾਇਆ। ਜਿਹੜਾ ਉਹਨਾਂ ਨੇ ਨਵਤੇਜ ਸਿੰਘ ਚੀਮਾ ਉੱਥੇ ਇੰਚਾਰਜ ਲਾਇਆ, ਜਿਹਨੂੰ ਰਾਜਾ ਵੜਿੰਗ ਅੱਜ ਵੀ ਮੰਨਦਾ ਕਿ ਮੇਰਾ ਹੋਇਆ, ਉਹ ਉਹਨੇ ਜਿਹੜੇ ਕੈਂਡੀਡੇਟ ਖੜੇ ਕੀਤੇ ਸੀ ਬੁਰੀ ਤਰ੍ਹਾਂ ਹਾਰੇ, ਬੁਰੇ ਬੁਰੇ ਤਰ੍ਹਾਂ ਹਾਰੇ।
ਉਹ ਪੂਰੀ ਹਾਰੇ ਆ।
ਇਸ ਲਈ ਹਾਈ ਕਮਾਂਡ ਨੂੰ ਇਹ ਸਾਰੀਆਂ ਚੀਜ਼ਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ, ਦਿਮਾਗ 'ਚ ਰੱਖਣੀਆਂ ਚਾਹੀਦੀਆਂ।
ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਵੇਖ ਰਹੇ ਸੀ ਪ੍ਰੋਗਰਾਮ ਸਾਡਾ ਖਬਰਾਂ ਚੋਂ ਖਬਰ। ਸਾਡੇ ਜਿਹੜੇ Bakhtaur Dhillon YouTube channel ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਨਾਲ ਇੰਸਟਾਗ੍ਰਾਮ ਪੇਜ ਵੀ ਹੈ ਤੇ ਆਪਣਾ ਫੇਸਬੁੱਕ ਪੇਜ ਵੀ ਹੈਗਾ। ਸਤਿ ਸ਼੍ਰੀ ਅਕਾਲ ਜੀ।